ਅਲੱਗ-ਅਲੱਗ ਜਥੇਬੰਦੀਆਂ ਤੇ ਧਾਰਮਿਕ ਸੰਗਠਨਾਂ ਤੋਂ ਆਏ ਹੋਏ ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਅਸੀਂ ਬਾਬਾ ਸਾਹਿਬ ਜੀ ਦੇ 68ਵੇਂ ਪ੍ਰੀਨਿਰਵਾਣ ਦਿਵਸ ਤੇ ਇਕੱਤਰ ਹੋਏ ਹਾਂ। ਬਾਬਾ ਸਾਹਿਬ ਬਾਰੇ ਸਾਡੇ ਵੀਰ ਮੁਲਕ ਰਾਜ ਜੀ ਬਹੁਤ ਡਿਟੇਲ ਵਿੱਚ ਦੱਸ ਗਏ। ਮੈਂ ਆਪਣੀ ਇੱਕ ਛੋਟੀ ਜਿਹੀ ਕਵਿਤਾ ਬਾਬਾ ਸਾਹਿਬ ਦੇ ਬਾਰੇ ਹੀ ਤੁਹਾਡੇ ਰੂਬਰੂ ਪੇਸ਼ ਕਰਾਂਗਾ। ਰਾਜ ਭਾਗ ਤੱਕ ਪਹੁੰਚ ਨਾ ਹੁੰਦੀ, ਰਾਜ ਭਾਗ ਤੱਕ ਪਹੁੰਚ ਨਾ ਹੁੰਦੀ, ਦਲਿਤਾਂ ਦਾ ਸਤਿਕਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਭੀਮ ਰਾਓ ਅਵਤਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਭੀਮ ਰਾਓ ਅਵਤਾਰ ਨਾ ਹੁੰਦਾ। ਪੜ੍ਹਨਾ ਲਿਖਣਾ ਗੱਲ ਦੂਰ ਦੀ, ਕਿਧਰੇ ਦੂਰ ਬਿਠਾਏ ਹੁੰਦੇ। ਪੜ੍ਹਨਾ ਲਿਖਣਾ ਗੱਲ ਦੂਰ ਦੀ, ਕਿਧਰੇ ਦੂਰ ਬਿਠਾਏ ਹੁੰਦੇ। ਬਦੀਆਂ ਦੇ ਖਿਲਾਫ ਦੇ ਬਾਬਾ ਸਾਹਿਬ ਨਾ ਬਿਗਲ ਵਜਾਏ ਹੁੰਦੇ। ਪਿੰਡੋਂ ਬਾਹਰ ਮੁਹੱਲੇ ਹੁੰਦੇ, ਮੰਦਿਰ ਕੋਈ ਉਸਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਭੀਮ ਰਾਓ ਅਵਤਾਰ ਨਾ ਹੁੰਦਾ। ਬੂੰਦ ਬੂੰਦ ਪਾਣੀ ਲਈ ਯਾਰੋ ਅੰਤਾਂ ਦੇ ਤਰਸਾਏ ਹੁੰਦੇ। ਬੂੰਦ ਬੂੰਦ ਪਾਣੀ ਲਈ ਯਾਰੋ ਅੰਤਾਂ ਦੇ ਤਰਸਾਏ ਹੁੰਦੇ। ਪੜ੍ਹੋ ਜੁੜੋ ਸੰਘਰਸ਼ ਕਰਨ ਦੇ, ਜੇਕਰ ਬਿਗਲ ਵਜਾਏ ਨਾ ਹੁੰਦੇ। ਪੜ੍ਹੋ ਜੁੜੋ ਸੰਘਰਸ਼ ਕਰਨ ਦੇ, ਜੇਕਰ ਬਿਗਲ ਵਜਾਏ ਨਾ ਹੁੰਦੇ। ਮੈਲੀ ਧੋਤੀ ਪਾਟਾ ਕੁੜਤਾ ਅੱਖ ਵਿਚਕਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ ਨਾ ਹੁੰਦਾ। ਜ਼ਿੰਦਗੀ ਵਿੱਚ ਨਾਰੀ ਦਾ ਸੁਪਨਾ ਕੋਈ ਵੀ ਨਹੀਂ ਸਾਕਾਰ ਸੀ ਹੁੰਦਾ। ਜ਼ਿੰਦਗੀ ਵਿੱਚ ਨਾਰੀ ਦਾ ਸੁਪਨਾ ਕੋਈ ਨਾ ਸੀ ਪੂਰਾ ਹੁੰਦਾ। ਹੋ ਕੇ ਹਾਵਾਂ ਤਰਲੇ ਹੁੰਦੇ, ਦਿਲ ਦਾ ਚੈਨ ਅਧੂਰਾ ਹੁੰਦਾ। ਗੁਰਬੇ ਤੇ ਮਜ਼ਲੂਮਾਂ ਦਾ ਕੋਈ ਆਪਣਾ ਕਾਰੋਬਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ ਨਾ ਹੁੰਦਾ। ਥਾਂ ਥਾਂ ਉੱਤੇ ਕੌਮ ਦੇ ਆਗੂ ਆਪਣੀ ਗੱਲ ਸੁਣਾ ਨਾ ਸਕਦੇ। ਥਾਂ ਥਾਂ ਉੱਤੇ ਕੌਮ ਦੇ ਆਗੂ ਆਪਣੀ ਗੱਲ ਸੁਣਾ ਨਾ ਸਕਦੇ। ਗੁੰਗਿਆਂ ਨੂੰ ਨਾ ਜੀਭਾਂ ਮਿਲਦੀ, ਸ਼ਬਦ ਭਜਨ ਕੋਈ ਗਾ ਨਾ ਸਕਦੇ। ਗੁੰਗਿਆਂ ਨੂੰ ਨਾ ਜੀਭਾਂ ਮਿਲਦੀ, ਸ਼ਬਦ ਭਜਨ ਕੋਈ ਗਾ ਨਾ ਸਕਦੇ। ਕੰਨਾਂ ਦੇ ਵਿੱਚ ਸਿੱਕੇ ਹੁੰਦੇ, ਨੇਕੀ ਦਾ ਪ੍ਰਚਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ ਨਾ ਹੁੰਦਾ। ਕੰਠ ਕਲੇਰ ਜਾਂ ਸਾਬਰ ਕੋਟੀ ਆਪਣਾ ਰਾਗ ਸੁਣਾ ਨਾ ਸਕਦਾ। ਕੰਠ ਕਲੇਰ ਜਾਂ ਸਾਬਰ ਕੋਟੀ ਆਪਣਾ ਰਾਗ ਸੁਣਾ ਨਾ ਸਕਦਾ। ਹੰਸ ਰਾਜ ਵੀ ਰਾਜ ਗਾਇਕ ਦਾ ਉੱਚਾ ਰਤਬਾ ਪਾ ਨਾ ਸਕਦਾ। ਚਿਹਰਿਆਂ ਤੇ ਨਾ ਲਾਲੀ ਹੁੰਦੀ, ਇੰਨਾ ਕਦੇ ਖੁਮਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਭੀਮ ਰਾਓ ਅਵਤਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ ਨਾ ਹੁੰਦਾ। ਸ਼ੁਕਰੀਆ ਦੋਸਤੋ, ਜੈ ਭੀਮ, ਜੈ ਭਾਰਤ।